ਕੌਡੀ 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 ਕੌਡੀ।
ਪੰਜ ਹਜ਼ਾਰ ਦੀ ਤਿੰਨ ਰੇਡਾਂ ਹੋਣਗੀਆਂ ਹਰਮਨ ਬੁੱਲਟ ਦੀਆਂ, ਲਾਡੀ ਕੈਨੇਡਾ ਵੱਲੋਂ, ਨਾਲ ਕਹਿੰਦੇ ਹਰਪ੍ਰੀਤ ਕੈਨੇਡਾ ਤੇ ਨਾਲ ਕਹਿੰਦੇ ਕਾਕਾ ਕੈਨੇਡਾ, ਆਸਟ੍ਰੇਲੀਆ ਵਾਲਾ ਬੱਬੂ ਹੈ ਤੇ ਮਿੰਟੂ ਕੈਨੇਡਾ। ਤੇ ਉਹ ਖੁਸ਼ੀ ਦਾ ਕਹਿੰਦੇ ਹਰ ਇੱਕ ਜੱਫਾ ਪੰਜ ਹਜ਼ਾਰ ਦਾ ਵੀ ਹੋਣਾ। ਉਹ ਪਈ ਹੋਈ ਟੱਕਰ ਹੈ, ਉਹ ਮਹਿੰਗੀ ਟੱਕਰ ਹੈ ਕੋਟ ਫਤਿਹ ਦੀਆਂ ਖੇਡ ਮੈਦਾਨਾਂ ਦੇ ਵਿੱਚ। ਦੁੱਗ ਦੁੱਗ ਦੁੱਗ।
ਇਹ ਦੋਨੇ ਹੀ ਦੁੱਗ ਤੋਂ।
ਹਜ਼ਾਰ ਦੀ ਦੂਜੀ ਰੇਡ ਮੇਰੇ ਪੰਜਾਬੀ ਵੀਰੋ ਪੈ ਰਹੀ ਹੈ ਲਾਡੀ ਟਵਾਣੇ ਦੀ।
ਦੂਜੀ ਰੇਡ ਗਿਆਰਾਂ ਹਜ਼ਾਰ ਦੀ। ਕੱਲ ਨੂੰ ਮਲੇਰਕੋਟਲੇ ਦਾ ਕੱਪ ਖੇਡਿਆ ਜਾਣਾ ਹੈ। ਕੱਲ ਨੂੰ ਮਲੇਰਕੋਟਲੇ ਦਾ ਕੱਪ ਜਿਹੜਾ ਹੈ ਉਹ ਖੇਡਿਆ ਜਾਊਗਾ। ਹਰਮਨ ਬੁਲਟ ਦੀ ਦੂਜੀ ਰੇਡ ਗਿਆਰਾਂ ਹਜ਼ਾਰ ਦੀ ਮੇਰੇ ਵੀਰੋ, ਗਿਆਰਾਂ ਗਿਆਰਾਂ ਹਜ਼ਾਰ ਦੀ ਰੇਡ ਹੈ। ਇਸ ਵੇਲੇ ਖੇਡ ਮੈਦਾਨ ਅੰਦਰ ਖੁਸ਼ੀ ਤੇ ਬੁਲਟ, ਬੁਲਟ ਤੇ ਖੁਸ਼ੀ, ਟੱਕਰ ਵੱਡੀ ਆ ਮੇਰੇ ਵੀਰੋ ਕੋਟ ਫੱਤੇ ਦੇ ਵਿੱਚ। ਹੁਣ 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 ਆਹ ਵੇਖੋ ਕਿ ਖੁਸ਼ੀ ਦੁੱਗਾ ਵਾਲੇ ਦਾ ਮਿੱਤਰੋ ਘੈਂਟ ਸੁਣੀ ਦਾ ਲਲਕਾਰਾ, ਗੱਭਰੂ ਗਾਡਰ ਵਰਗੇ ਦਾ ਹੱਥ ਕਿਲੋ ਕਿਲੋ ਦਾ ਭਾਰਾ ਪਾਰ।
ਲਾ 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 ਹੋ ਗਈ ਲਈ।
ਬੁਲਟ
ਉਹ ਕਹਿੰਦੇ ਪੰਜ ਹਜ਼ਾਰ ਦੀ ਦੂਜੀ ਕਬੱਡੀ ਪੈ ਰਹੀ ਹੈ। ਉਹ ਦੁੱਗਾਂ ਵਾਲਾ ਜੱਟ ਬੜਾ ਪਤੰਦਰ ਭੈੜਾ ਏ, ਉਹ ਮੁੜਨਾ ਛੱਡਦਾ ਖਹਿੜਾ ਏ, ਜਿਹਦੇ ਪਿੱਛੇ ਪੈ ਜੇ ਕਬੱਡੀ ਕਬੱਡੀ। ਇੱਕ ਦਾ ਪਿੰਡ ਦੁੱਗ ਦੁੱਗ ਹੈ ਤੇ ਦੂਜੇ ਦਾ ਨਾਂ ਦੁੱਗ ਦੁੱਗ ਹੈ।
ਆ ਖੁਸ਼ੀ ਖੁਸ਼ੀ ਤੇ ਬੁਲਟ, ਖੁਸ਼ੀ ਤੇ ਬੁਲਟ ਆ ਵੀ ਨਬੀ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।